ਇਸ ਵੇਲੇ ਦੀ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਨਜਾਇਜ਼ ਚੱਲ ਰਹੀ ਮਾਈਨਿੰਗ ਦੇ ਉੱਤੇ ਛਾਪੇਮਾਰੀ ਕੀਤੀ ਗਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਹਲਕਾ ਦੇ ਇਨਚਾਰਜ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਆ ਮੌਕੇ ਤੇ ਪੁਲਿਸ ਨੂੰ ਨਾਲ ਲਾ ਜਾ ਕੇ ਏ ਪੌਕਲੈਨ ਮਸ਼ੀਨਾਂ ਤੇ ਟੀਪਰ ਨੇ ਜਿਹੜੇ ਜ਼ਬਤ ਕੀਤੇ ਗਏ ਨੇ ਤਾਂ ਤੁਹਾਨੂੰ ਦੱਸ ਦਈਏ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਆ ਜਿਹੜੀ ਚੱਲ ਰਹੀ ਸੀ ਉਸ ਦਾ ਪਰਦਾ ਫਾਸ਼ ਕੀਤਾ ਗਿਆ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਲੰਧਰ ਦੇ ਹਲਕਾ ਕੈਂਟ ਖੇਤਰ ਦੇ ਵਿੱਚ देर रात ਗੈਰ ਕਾਨੂੰਨੀ ਮਾਈਨਿੰਗ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੂਚਨਾ ਮਿਲਦੇ ਆਮ ਆਦਮੀ ਪਾਰਟੀ ਦੀ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਦੇ ਵੱਲੋਂ ਮੌਕੇ ਤੇ ਪਹੁੰਚੀ ਅਤੇ ਪੁਲਿਸ ਨੂੰ ਮਸ਼ੀਨਰੀ ਕਬਜ਼ੇ ਦੇ ਵਿੱਚ ਲੈਣ ਦੇ ਹੁਕਮ ਦਿੱਤੇ ਪੁਲਿਸ ਨੇ ਮੌਕੇ ਤੇ ਪੋਕਲਾਨ ਮਸ਼ੀਨ ਸਮੇਤ 5 ਟਿਪਰ ਨੇ ਜਿਹੜੇ ਜ਼ਬਤ ਕੀਤੇ ਨੇ ਰਾਜਵਿੰਦਰ ਕੋਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਰਾਤ ਕਰੀਬ 1 ਵਜੇ ਪਾਰਟੀ ਵਰਕਰ ਦਾ ਫੋਨ ਆਇਆ ਜਿਸ ਵਿੱਚ ਦੱਸਿਆ ਗਿਆ ਕਿ ਖੇਤਰ ਦੇ ਖੇਤਾਂ ਦੇ ਵਿੱਚ ਗੈਰਕਾਨੂੰਨੀ ਮਾਈਨਿੰਗ ਚੱਲ ਰਹੀ ਹੈ ਜਦੋਂ ਉਹ ਟੀਮ ਦੇ ਨਾਲ ਮੌਕੇ ਤੇ ਪਹੁੰਚਿਆ ਤਾਂ ਜ਼ਮੀਨ ਨੂੰ ਕਰੀਬ 7 ਫੁੱਟ ਤੱਕ ਖੋਦ ਕੇ ਮਿੱਟੀ ਟਰੱਕਾਂ ਦੇ ਵਿੱਚ ਭਰੀ ਜਾ ਰਹੀ ਸੀ ਉਹਨਾਂ ਨੇ ਪੁੱਛਣ ਤੇ ਟਰੱਕਾਂ ਸਮੇਤ ਗੈਰਕਾਨੂੰਨੀ ਖੁਦਾਈ ਵਿੱਚ ਸ਼ਾਮਲ ਲੋਕਾਂ ਕਾ ਮਸ਼ੀਨਰੀ ਛੱਡ ਕੇ ਭੱਜ ਗਏ ਤੇ ਚੌਂਕੀ ਇੰਚਾਰਜ ਜਸਵੀਰ ਸਿੰਘ ਨੇ ਦੱਸਿਆ ਕਿ ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਜਿਹੜਾ ਕਿ ਇਹ ਸਾਰੀ ਕਾਰਵਾਈ ਕੀਤੀ ਗਈ ਆ ਮਸ਼ੀਨਰੀ ਕਬਜ਼ੇ ਦੇ ਵਿੱਚ ਲਈਤੀ ਗਈ ਆ ਤੇ ਫਰਾਰ ਅਰੋਪੀਆਂ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਕਾਰਵਾਈ ਕੀਤੀ ਜਾ ਰਹੀ ਆ ਰਾਜਵਿੰਦਰ ਕੌਰ ਨੇ ਕਿਹਾ ਕਿ ਖੇਤਰ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਤੇ ਸਖਤ ਕਾਰਵਾਈ ਜਾਰੀ ਰਹੇਗੀ ਉਹਨਾਂ ਨੇ ਪੁਲਿਸ ਨੂੰ ਕਿਹਾ ਕਿ ਪੰਜਾਬ ਸਰਕਾਰ ਦੇ ਸਖਤ ਹੁਕਮਾਂ ਅਨੁਸਾਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਕਰਨ ਵਾਲਿਆਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ ਪੰਜਾਬ ਸਰਕਾਰ ਨੇ ਅਪ੍ਰੈਲ 2025 ਦੇ ਵਿੱਚ ਖੰਨਣ ਕੀਤੀ ਗਈ ਸੋਧ ਮਨਜ਼ੂਰੀ ਦੇ ਵਿੱਚ ਦਿੱਤੀ ਗਈ ਸੀ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਸ ਦੇ ਅਧੀਨ ਰੇਤ ਬਰਜਰੀ ਵਰਗੇ ਲਘੂ ਖਣਿਜਾਂ ਦੀ ਖੰਨਣ ਅਤੇ ਸਪਲਾਈ ਦੀ ਪ੍ਰਣਾਲੀ ਬਦਲ ਦਿੱਤੀ ਗਈ ਹੈ ਤੇ ਨਵੇਂ ਸੋਧਾਂ ਦੇ ਅਨੁਸਾਰ ਦੋ ਨਵੀਆਂ ਸ਼ਰੇਣੀਆਂ ਸ਼ਾਮਲ ਕੀਤੀਆਂ ਗਈਆਂ ਸੀ ਇੱਕ ਜਿੱਥੇ ਜ਼ਮੀਨ ਮਾਲਕ ਆਪਣੀ ਜ਼ਮੀਨ ਤੋਂ ਖੰਨਣ ਕਰ ਸਕਦੇ ਨੇ ਤੇ ਦੂਜੀ ਜਿੱਥੇ ਕ੍ਰੈਸ਼ਰ ਯੂਨਿਟ ਜ਼ਮੀਨ ਮਾਲਕ ਤੋਂ ਪੱਟਾ ਆ ਕੇ ਬਜਰੀ ਰੇਤ ਖੰਨਣ ਕਰ ਸਕਦੀਆਂ ਨੇ ਇਸ ਦਾ ਮਕਸਦ ਗੈਰ ਕਾਨੂੰਨੀ ਖੰਨਣ ਅਤੇ ਹੋਰ ਰਾਜਾਂ ਤੋਂ ਬਜਰੀ ਰੇਤ ਆਉਣ ਦੀ ਪ੍ਰਵਿੱਤੀ ਨੂੰ ਘਟਾਉਣਾ ਸੀ ਤਾਂ ਅਕਤੂਬਰ 2025 ਦੇ ਵਿੱਚ ਸਰਕਾਰ ਨੇ ਲਾਗੂ ਕੀਤਾ ਸੀ ਤੇ ਇਸ ਦੇ ਅਧੀਨ ਖਣਿਜ ਉਪਾਦਾਂ ਅਤੇ ਪਰਵਾਹਨ ਦਾ ਪੂਰਾ ਰਿਕਾਰਡ ਡਿਜੀਟਲ ਰੂਪ ਦੇ ਵਿੱਚ ਰੱਖਿਆ ਜਾਵੇਗਾ ਟਰੱਕਾਂ ਦੇ ਵਿੱਚ ਜੀਪੀਐਸ ਆਧਾਰਿਤ ਟਰੈਕਿੰਗ ਲਾਜ਼ਮੀ ਹੋਵੇਗੀ ਜੇ ਖੰਨਨ ਪਰਵਾਹਨ ਦੇ ਨਿਯਮਾਂ ਦਾ ਉਲੰਘਣਾ ਹੋਇਆ ਤਾਂ 5 ਲੱਖ ਤੱਕ ਦਾ ਜੁਰਮਾਨਾ ਜਾਂ ਰਾਇਲਟੀ ਦੇ ਬਰਾਬਰ ਦੇ ਰਕਮ ਜੜੀ ਲਈ ਜਾਵੇਗੀ ਸਰਕਾਰ ਦਾ ਕਹਿਣਾ ਹੈ ਕਿ ਇਹਨਾਂ ਬਦਲਾਵਾਂ ਨਾਲ ਖਨੀਜਾਂ ਦੀ ਸਪਲਾਈ ਬਿਹਤਰ ਹੋਵੇਗੀ ਨਿਰਮਾਣ ਸਮਗਰੀ ਰੇਤ ਬਜਰੀ ਦੀਆਂ ਕੀਮਤਾਂ ਦੇ ਵਿੱਚ ਸਥਿਰਤਾ ਆਵੇਗੀ ਅਤੇ ਗੈਰ ਕਾਨੂੰਨੀ ਖੰਨਨ ਅਤੇ ਤਸਕਰੀ ਦੇ ਉੱਤੇ ਰੋਕ ਲੱਗੇਗੀ ਜਿਸ ਨਾਲ ਰਾਜਵੰਸ਼ ਦੇ ਵਿੱਚ ਵਾਧਾ ਜੜਾ ਹੋਵੇਗਾ ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਥੇ ਹੀ ਜਲੰਧਰ ਦੇ ਜਿਹੜਾ ਕਿ ਕੈਂਟ ਦੇ ਖੇਤਰ ਦੇ ਹਲਕਾ ਇੰਚਾਰਜ ਰਾਜਵਿੰਦਰ ਕੌਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਰਾਤ ਤਕਰੀਬਨ 1 ਵਜੇ ਜਲੰਧਰ ਖੇਤਰ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਹੋ ਰਹੀ ਸੀ ਮੌਕੇ ਤੇ ਪਹੁੰਚੇ ਉੱਥੇ ਛਾਪੇਮਾਰੀ ਕੀਤੀ ਗਈ ਜਿਹੜਾ ਕਿ ਪੋਕਲੈਂਡ ਮਸ਼ੀਨ ਜਬਤ ਕੀਤੀ ਗਈ ਤੇ ਨਾਲ 5 ਟਿਪਰ ਨੇ ਜਿਹੜੇ ਜਦ ਤੱਕ ਕੀਤਾ ਗਿਆ ਨੇ ਪੁਲਿਸ ਦੁਆਰਾ ਮਾਮਲਾ ਦਰਜ ਕੀਤਾ ਗਿਆ ਜਿਹੜੇ ਲੋਕ ਉਥੇ ਮੌਜੂਦ ਸੀ ਉਹ ਮੌਕੇ ਤੇ ਫਰਾਰ ਹੋ ਗਏ ਸੀ ਉਹਨਾਂ ਦੇ ਉੱਤੇ ਕਾਰਵਾਈ ਆ ਜਿਹੜੇ ਕਰਨ ਦੇ ਹੁਕਮ ਨੇ ਉਹ ਜਾਰੀ ਹੋਏ